ਹਾਂਜੀ, ਕਿੱਦਾਂ ਸਾਰੇ? ਅੱਜ ਨਾ ਕੱਢ ਕੇ ਟਾਈਮ ਜਿਹਾ ਆਏ ਸੀਗੇ ਟਿੱਬੀ ਸਾਹਿਬ, ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਖਾਸਾ ਪਾਣੀ ਨਾ ਛੱਡਿਆ ਵਾ ਦਰਿਆ 'ਚ। ਟਿੱਬੀ ਸਾਹਿਬ ਗੁਰਦੁਆਰਾ ਚੋਂ ਦਿਖਦਾ ਹੈ ਨਾ, ਉਹ ਕਿੰਨੀ ਫਰਲਾਂ ਪੈਂਦੀਆਂ। ਇੱਧਰ ਗੁਰਦੁਆਰਾ ਸਾਹਿਬ ਦੇ ਰੱਖੇ ਨੇ ਪਸ਼ੂ ਥੱਲੇ। ਵਿਚਾਲੇ ਤਾਂ ਦਰਖਤ ਖੜ੍ਹੇ ਬਹੁਤ ਦਰਿਆ ਦੇ, ਸਤਲੁਜ ਦੇ। ਪਾਣੀ ਪੂਰੇ ਜ਼ੋਰ ਨਾਲ ਆ ਰਿਹਾ ਲਾਗ। ਕਦੇ ਕਦੇ ਨਾ ਆਉਣ ਦਾ ਸਬੱਬ ਬਣਦਾ ਇੱਥੇ ਟਿੱਬੀ ਸਾਹਿਬ, ਜਦੋਂ ਕਿਤੇ ਰੋਪੜ ਆਏ ਹੁੰਦੇ ਵਿਹਲ 'ਚ। ਬਹੁਤ ਜ਼ਿਆਦਾ ਨਾ ਉਰੇ ਗਰੀਨਰੀ ਆ, ਇਹ ਗੱਲ ਆਪਾਂ ਨੂੰ ਮੰਨਣੀ ਪੈਣੀ ਆ। ਜਿਹੜੇ ਬੰਦੇ ਆਏ ਉਹਨਾਂ ਨੂੰ ਤਾਂ ਪਤਾ ਹੈ, ਬਹੁਤ ਜ਼ਿਆਦਾ ਗਰੀਨਰੀ ਆ। ਦੇਖੋ ਤਾਂ ਉਹ ਬੰਦਾ ਕਰ ਰਿਹਾ ਕਟਿੰਗ ਘਾਹ ਦੀ। ਬਹੁਤ ਵਧੀਆ ਬੂਟੇ ਲਾਏ ਵੇ ਬਾਬਾ ਜੀ ਨੇ। ਆਹ ਦਿਖਾਇਆ ਵਾ ਇਤਿਹਾਸ ਉਰੇ। ਵਧੀਆ ਬਣਾਈਆਂ ਹੋਈਆਂ ਕਲਾਕ੍ਰਿਤੀਆਂ, ਉਰੇ ਦਿਖਾਇਆ ਵਾ ਇਤਿਹਾਸ ਬੱਚਿਆਂ ਨੂੰ। ਆਹ ਬੱਚਿਆਂ ਨੂੰ ਪੀੜ ਤੇ ਦਿਖਾ ਰਿਹਾ ਵਾ। ਵੱਜਦੀਆਂ ਛੱਲਾਂ, ਜਾਂਦੀ ਸਰਹਿੰਦ ਨਹਿਰ 'ਚ ਨੂੰ ਛੱਲਾਂ ਵੱਜਦੀਆਂ। ਪਾਣੀ ਵੀ ਮਿੱਟੀ ਰੰਗਾ ਜਾ ਰਿਹਾ ਹੁਣ। ਆਹ ਬੂਟੀ ਜਿਹੀ ਬਹੁਤ ਆ ਰਹੀ ਆ, ਇਹ ਗਾਹਾਂ ਜਾ ਕੇ ਪੁਲਾਂ 'ਚ ਫਸਣਾ। ਕਰੋ ਤਾਂ ਸਪੀਡ ਚੈੱਕ ਪਾਣੀ ਦੀ, ਕਿਆ ਕਹਿੰਦਾ, ਸਰਹਿੰਦ ਨਹਿਰ 'ਚ ਗਿਰ ਜਾਂਦਾ ਜਿਹੜਾ। ਆਵਾਜ਼ ਆਉਂਦੀ ਹੋਣੀ ਤੁਹਾਨੂੰ ਵੀਡੀਓ 'ਚ, ਦੇਖੋ ਤਾਂ ਪੱਟਦਾ ਨੇਰੀਆਂ। ਉਹ ਸਾਹਮਣੇ ਪੁਲ ਦਿਖ ਰਿਹਾ ਜਿਹੜਾ ਨਵਾਂ ਬਣਿਆ। ਅੰਗਰੇਜ਼ਾਂ ਦੇ ਟਾਈਮ ਦੀ ਆ, ਦੇਖੋ ਕਿਆ ਸੋਹਣੀ ਇੱਟ ਲੱਗੀ ਹੋਈ ਆ, ਪੱਥਰ ਬਲਾਕ। ਬਾਕੀ ਇੰਜੀਨੀਅਰ ਥੇ ਅੰਗਰੇਜ਼। ਆਹ ਨਹਿਰ ਵੀ ਉਹਨਾਂ ਦੀ ਓ ਕਾਢ ਆ।